ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਸ਼ਹੀਦੀ ਸਭਾ ਦਾ ਅੱਜ ਦੂਜਾ ਦਿਨ ਹੈ। ਸਵੇਰ ਦਾ ਸਮਾਂ, ਇਸ ਸਮੇਂ ਸਵੇਰ ਦੇ ਤਕਰੀਬਨ ਸੱਤ ਵਜੇ ਹੋਏ ਨੇ, ਤੁਸੀਂ ਦਰਸ਼ਨ ਕਰ ਰਹੇ ਹੋ।
ਦਸਤਾਨੇ ਦੇ।
ਗਰਮਾ ਗਰਮ ਕੌਫੀ ਛਕ ਕੇ ਵਾਹਿਗੁਰੂ ਜੀ।
ਅੱਗੇ ਬਹੁਤ ਵਾਰੀ ਅਨੰਦਪੁਰ ਸਾਹਿਬ ਦੇ ਜੰਗ ਹੋਏ। ਮੈਂ ਸਵੇਰੇ ਜਾਂਦਾ ਸੀ ਤੇ ਸ਼ਾਮ ਨੂੰ ਵਾਪਸ ਪਰਤ ਕੇ ਆ ਜਾਂਦਾ ਸੀ। ਜਦੋਂ ਜੰਗ ਹੁੰਦੀ, ਮੈਂ ਸਵੇਰੇ ਜਾਂਦਾ ਸ਼ਾਮ ਨੂੰ ਵਾਪਸ ਮੁੜ ਕੇ ਆ ਜਾਂਦਾ ਸੀ, ਪਰ ਅੱਜ ਗੱਲ ਅੱਜ ਤੁਸੀਂ ਸਰੀਰ ਕਰਕੇ ਜਾ ਰਹੇ ਹੋ, ਕਦੇ ਫਿਰ ਵੀ ਸਰੀਰ ਕਰਕੇ ਜਾਣ ਤੋਂ ਕੀ ਤੁਹਾਡੀ ਉਮਰ ਨਾ ਹੋਵੇ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਮਿੱਠਾ ਜਿਹਾ ਮੁਸਕਰਾ ਕੇ ਗੁਰਬਖਸ਼ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਆਖਣ ਲੱਗੇ, ਗੁਰਬਖਸ਼ ਸਿਆਂ, ਹੁਣ ਸਰੀਰ ਕਰਕੇ ਮੈਂ ਤੇ ਭਾਵੇਂ ਮੁੜ ਕੇ ਨਾ ਆਵਾਂ, ਪਰ ਚੇਤੇ ਰੱਖੀ ਮੈਂ ਬਚਨ ਕਰ ਚੱਲਿਆ, ਮੇਰਾ ਖਾਲਸਾ ਰਹਿੰਦੀ ਦੁਨੀਆ ਤੱਕ ਅਨੰਦਪੁਰ ਆਏਗਾ। ਆਖਣ ਲੱਗੇ, ਮੈਂ ਤੇ ਭਾਵੇਂ ਸਰੀਰ ਕਰਕੇ ਨਾ ਆਵਾਂ, ਪਰ ਚੇਤੇ ਰੱਖੀ ਮੇਰਾ ਖਾਲਸਾ ਰਹਿੰਦੀ ਦੁਨੀਆ ਤੱਕ ਅਨੰਦਪੁਰ ਆਇਆ ਕਰੇਗਾ। ਛੱਡਣ ਲੱਗੇ ਜਾਂ ਗੁਰੂ ਅਨੰਦਪੁਰ ਨੂੰ ਕੀ ਕੀ ਦਿਲ ਵਿੱਚ ਧਾਰੀਆਂ ਕੀ ਦੱਸਾਂ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਣ ਲੱਗੇ ਨਾ, ਤੇ ਭਾਈ ਗੁਰਬਖਸ਼ ਸਿੰਘ ਹੱਥ ਜੋੜ ਕੇ ਆਖਣ ਲੱਗਾ, ਸਤਿਗੁਰੂ ਮੇਰੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ, ਤੁਸੀਂ ਅੱਜ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਾ ਰਹੇ ਜੇ, ਮਹਾਰਾਜ ਜੇ ਕਿਤੇ ਸਤਿਗੁਰੂ ਤੁਹਾਡੇ ਦਰਸ਼ਨ ਦੀਦਾਰ ਕਰਨੇ ਹੋਣ, ਕੋਈ ਆਪਣਾ ਸਿਰਨਾਮਾ, ਕੋਈ ਆਪਣਾ ਥਾਂ ਪਤਾ ਤੇ ਦੱਸ ਕੇ ਜਾਓ ਵੀ ਕਿਸ ਪਾਸੇ ਨੂੰ ਚੱਲੇ ਹੋ। ਜੇ ਕਿਤੇ ਤੁਹਾਡੇ ਦਰਸ਼ਨ ਕਰਨੇ ਹੋਣ ਤੇ ਸਤਿਗੁਰੂ ਕਿਸ ਪਾਸੇ ਨੂੰ ਆ ਕੇ ਕਰਾਂਗਾ। ਇਹ ਜਿਹੜੀ ਬੇਨਤੀ ਹੈ ਨਾ, ਇਹ ਖਾਸ ਕਰਕੇ ਨੌਜਵਾਨ ਵੀਰ ਤੇ ਨੌਜਵਾਨ ਭੈਣਾਂ ਬੜੀ ਇਕਾਗਰਤਾ ਨਾਲ ਸਰਵਣ ਕਰਨੀ। ਸਤਿਗੁਰੂ ਨੂੰ ਭਾਈ ਗੁਰਬਖਸ਼ ਸਿੰਘ ਆਖਣ ਲੱਗਾ, ਪਾਤਸ਼ਾਹ ਜੀ ਮਹਾਰਾਜ ਤੁਸੀਂ ਚੱਲੇ ਹੋ ਤੇ ਕੋਈ ਥਾਂ ਪਤਾ, ਕੋਈ ਸਿਰਨਾਮਾ ਤੇ ਆਪਣਾ ਦੇ ਜਾਓ ਵੀ ਕਿਸ ਪਾਸੇ ਨੂੰ ਜਾ ਰਹੇ ਹੋ। ਜੇ ਕਿਤੇ ਤੁਹਾਡੇ ਦਰਸ਼ਨ ਕਰਨੇ ਹੋਣ ਤੇ ਸਤਿਗੁਰੂ ਕਿੱਧਰ ਆ ਕੇ ਕਰਾਂਗਾ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਭਾਈ ਗੁਰਬਖਸ਼ ਸਿੰਘ ਨੂੰ ਆਖਣ ਲੱਗੇ, ਗੁਰਬਖਸ਼ ਸਿਆਂ, ਜਦੋਂ ਤੱਕ ਤੂੰ ਸਾਡੇ ਪਿੱਛੇ ਆਉਣਾ ਨਾ, ਉਦੋਂ ਅਸੀਂ ਬਹੁਤ ਅੱਗੇ ਚਲੇ ਜਾਣਾ ਤੇ ਤੈਨੂੰ ਸਰੀਰ ਕਰਕੇ ਸਾਡੇ ਇਸ ਤਰ੍ਹਾਂ ਦਰਸ਼ਨ ਨਹੀਂ ਹੋ ਸਕਣੇ। ਆਖਣ ਲੱਗਾ, ਸਤਿਗੁਰੂ ਜੇ ਮੈਂ ਤੁਹਾਡੇ ਦਰਸ਼ਨ ਕਰਨੇ ਹੋਣ ਤੇ ਫਿਰ ਕਿਵੇਂ ਕਰਾਂਗਾ? ਕਲਗੀ ਵਾਲੇ ਪਾਤਸ਼ਾਹ ਮਹਾਰਾਜ ਬੜੇ ਪ੍ਰੇਮ ਨਾਲ ਆਖਣ ਲੱਗੇ, ਗੁਰਬਖਸ਼ ਸਿਆਂ, ਜੇ ਕਿਤੇ ਸਾਡੇ ਦਰਸ਼ਨ ਕਰਨੇ ਹੋਣ ਨਾ, ਜਿੱਥੇ ਗੁਰੂ ਕਾ ਖਾਸ ਰੂਪ ਪੰਜ ਪਿਆਰੇ ਸਹਿਬਾਨ ਆਉਂਦੇ ਹੋਣ, ਭਾਵਨਾ ਦੀ ਨਜ਼ਰ ਦੇ ਨਾਲ ਵੇਖੀ ਤੇ ਉਹਨਾਂ ਪੰਜਾਂ ਸਿੱਖਾਂ ਦੇ ਵਿੱਚੋਂ ਤੈਨੂੰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਜਾਣਗੇ। ਸੀ, ਕੇਸ ਬੜੇ ਸੋਹਣੇ ਸਨ। ਖਾਸ ਕਰਕੇ ਨੌਜਵਾਨ ਵੀਰ ਤੇ ਭੈਣਾਂ ਮੇਰੇ ਇਸ ਨੁਕਤੇ ਨੂੰ ਨੋਟ ਕਰਿਓ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਵੇਖਿਆ ਕਿ ਚਿਹਰੇ ਤੇ ਦਾੜ੍ਹਾ ਬੜਾ ਪ੍ਰਕਾਸ਼, ਬਹੁਤ ਸੋਹਣਾ।
ਹਜ਼ੂਰ ਕੋਲ ਆਏ ਤੇ ਉਹਦੇ ਕੇਸਾਂ ਨੂੰ ਆਪਣੇ ਹੱਥਾਂ ਨਾਲ ਸਵਾਰਦੇ ਹੋਏ ਬੜੇ ਪ੍ਰੇਮ ਨਾਲ ਆਖਣ ਲੱਗੇ, ਗੁਰਬਖਸ਼ ਸਿਆਂ, ਜੇ ਸਾਡੇ ਦਰਸ਼ਨ ਕਰਨੇ ਹੋਣ ਪੰਜਾਂ ਸਿੱਖਾਂ ਚੋਂ ਕਰ ਲਈ, ਤਿੰਨਾਂ ਚੋਂ ਕਰ ਲਈ, ਇੱਕ ਚੋਂ ਕਰ ਲਈ, ਸ਼ੀਸ਼ੇ ਚੋਂ ਵੇਖ ਲਈ, ਤੇ ਜੇ ਕਿਤੇ ਤੇਰਾ ਪੱਲੇ ਸ਼ੀਸ਼ਾ ਵੀ ਨਾ ਨਾ ਰਹਿ ਗਿਆ। ਸਤਿਗੁਰੂ ਆਖਣ ਲੱਗੇ, ਗੁਰਬਖਸ਼ ਸਿਆਂ, ਤੇਰੇ ਦਾੜੇ ਦੇ ਕੇਸ ਮੈਨੂੰ ਬੜੇ ਸੋਹਣੇ ਲੱਗਦੇ ਆ। ਆਖਣ ਲੱਗੇ, ਜੇ ਪੱਲੇ ਕੁਛ ਵੀ ਨਾ ਨਾ ਰਿਹਾ, ਆਪਣੇ ਦਾੜੇ ਦੇ ਕੇਸਾਂ ਨੂੰ ਇਸ ਤਰ੍ਹਾਂ ਵੇਖ ਲਈ, ਤੈਨੂੰ ਤੇਰੇ ਕੇਸਾਂ ਚੋਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਜਾਣਗੇ। ਗੁਰੂ ਕੀ ਸਿੱਖ ਸੰਗਤ, ਮੈਂ ਰਾਤੀ ਵੀ ਇੱਕ ਥਾਂ ਬੇਨਤੀ ਕਰਕੇ ਆਇਆ, ਵੇਖੋ ਆਪਾਂ ਕਿਸੇ ਕੰਟਰੀ ਵਿੱਚ ਵਿਜ਼ਿਟ ਕਰਨਾ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਇਹ ਉਹ ਕੱਚੀ ਗੜੀ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਤੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਰੁਕੇ ਸਨ, ਜਿੱਥੇ ਕਿ ਦਸ ਲੱਖ ਦੀ ਮੁਗਲ ਫੌਜ ਨੇ ਘੇਰਾ ਪਾਇਆ ਅਤੇ ਜਿੱਥੇ ਸਵਾ ਲੱਖ ਸੇ ਇੱਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਊ, ਇਹ ਆਪਣੇ ਉਹ ਬੋਲ ਪੂਰੇ ਕੀਤੇ ਇਸ ਧਰਤੀ ਤੇ, ਇਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਦਰਸ਼ਨ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ ਤਾਂ ਕਿ ਹੋਰ ਸੰਗਤ ਵੀ ਦਰਸ਼ਨ ਕਰ ਸਕੇ।
ਵੇਦ ਪੜਾਵਣੇ ਸਭ ਕੋ ਤੇਰੇ ਵਸ ਅਗੰਮ ਅਗੋਚਰਾ। ਸਭ ਕੋ ਤੇਰੇ ਵਸ ਅਗੰਮ ਅਗੋਚਰਾ। ਸਭ ਕੋ ਤੇਰੇ ਵਸ, ਭਗਤਾ ਕੈ ਵਸ ਭਗਤ ਤਾਣ ਤੇਰਾ। ਭਗਤ ਤਾਣ ਤੇਰਾ। ਭਗਤਾ ਕੈ ਵਸ ਭਗਤ ਤਾਣ ਤੇਰਾ। ਸਭ ਕੋ ਤੇਰੇ ਵਸ ਅਗੰਮ ਅਗੋਚਰਾ। ਸਭ ਕੋ ਤੇਰੇ ਵਸ ਅਗੰਮ ਅਗੋਚਰਾ। ਸਭ ਕੋ ਤੇਰੇ ਵਸ ਅਗੰਮ ਅਗੋਚਰਾ। ਭਗਤਾ ਕੈ ਵਸ ਭਗਤ ਤਾਣ ਤੇਰਾ। ਭਗਤਾ ਕੈ ਵਸ ਭਗਤ ਤਾਣ ਤੇਰਾ। ਭਗਤਾ ਕੈ ਵਸ ਭਗਤ ਤਾਣ ਤੇਰਾ। ਭਗਤਾ ਕੈ ਵਸ।
ਸੰਗਤ ਜੀ, ਇਹ ਗੁਰਦੁਆਰਾ ਗੜ੍ਹੀ ਸਾਹਿਬ ਹੈ, ਜਿੱਥੇ ਕਿ ਉਹ ਪੁਰਾਤਨ ਕੱਚੀ ਗੜ੍ਹੀ ਮੌਜੂਦ ਸੀ ਇਸ ਜਗ੍ਹਾ ਤੇ, ਜਿੱਥੇ ਕਿ ਸਿੱਖਾਂ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੰਘਾਂ ਦੇ ਨਾਲ, ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਮੋਰਚਾ ਸਾਂਭਿਆ ਸੀ ਅਤੇ ਦਸ ਲੱਖ ਦੀ ਮੁਗਲ ਫੌਜ ਦਾ ਇੱਥੋਂ ਸਾਹਮਣਾ ਕੀਤਾ ਗਿਆ ਸੀ। ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਇਹ ਵੀ ਹੁੰਦਾ ਕਿ ਉਹ ਪੁਰਾਤਨ ਕਿਉਂ ਚੀਜ਼ਾਂ ਨਹੀਂ ਸਾਂਭੀਆਂ ਗਈਆਂ, ਕੱਚੀ ਗੜ੍ਹੀ ਸਾਂਭੀ ਜਾ ਸਕਦੀ ਸੀ, ਪਰ ਉਸ ਦੀ ਜਗ੍ਹਾ ਤੇ ਕਾਰ ਸੇਵਾ ਕੀਤੀ ਗਈ ਹੈ। ਕਿਉਂਕਿ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਆਮ ਖਾਸ ਬਾਗ ਜਿਹਨੂੰ ਕਿ ਪੰਜ ਸਾਲ ਹੋ ਗਏ ਨੇ ਪਰ ਹਾਲੇ ਵੀ ਉਹ ਸਾਂਭਿਆ ਹੋਇਆ, ਪਰ ਠੰਡਾ ਬੁਰਜ ਸਾਡੇ ਤੋਂ ਨਹੀਂ ਸਾਂਭਿਆ ਗਿਆ। ਸੰਗਤ ਜੀ, ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਜੀ ਦੇ ਨਾਲ ਹੀ ਸੁਸ਼ੋਭਿਤ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਤਿੰਨੇ ਮੁੰਡੇ ਸੀ।
ਇੱਧਰ ਗੁਰਦੁਆਰਾ ਸਾਹਿਬ ਸ੍ਰੀ ਕੱਚੀ ਗੜ੍ਹੀ ਸਾਹਿਬ ਹੈ ਸੁਸ਼ੋਭਿਤ ਅਤੇ ਨਾਲ ਹੀ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ।
ਇਹ ਤੁਹਾਡੇ ਨਾਲ ਸੰਖੇਪ ਇਤਿਹਾਸ ਵੀ ਸਾਂਝਾ ਕਰਦੇ ਹਾਂ, ਤੁਸੀਂ ਪਾਊਜ਼ ਲੈ ਕੇ ਇੱਥੇ ਪੜ੍ਹ ਸਕਦੇ ਹੋ। ਤੁਹਾਨੂੰ ਦੱਸ ਵੀ ਦਿੰਦੇ ਹਾਂ, ਇਹ ਪਾਵਨ ਪਵਿੱਤਰ ਸਥਾਨ ਹੈ ਜੀ ਜਿਹੜਾ ਇੱਥੇ ਦਾ ਕੀ ਇਤਿਹਾਸ ਹੈ। ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਜਾਂ ਵੀਡੀਓ ਨੂੰ ਪਾਜ਼ ਕਰਕੇ ਪੜ੍ਹ ਸਕਦੇ ਹੋ। ਤੇ ਅੱਗੇ ਤੁਹਾਨੂੰ ਸਿੰਘ ਸਾਹਿਬ ਤੋਂ ਵੀ ਪੁੱਛਾਂਗੇ ਇਤਿਹਾਸ।
ਨਾਲ ਹੁਕਮ ਕੀਤਾ ਸੀ, ਅਗਰ ਪੰਜ ਸਿੰਘ ਪੰਜ ਰੂਪ ਹੋ ਕਰਕੇ ਗੁਰੂ ਨੂੰ ਵੀ ਹੁਕਮ ਕਰਨਗੇ, ਪ੍ਰਵਾਨ ਕਰਨਾ ਹੋਵੇਗਾ। ਸਾਧ ਸੰਗਤ ਜੀ, ਪੰਜ ਸਿੰਘਾਂ ਦਾ ਲੰਗਰ ਛਕਾਉਣ ਦਾ ਜੋ ਪ੍ਰਥਾ ਇਹ ਇੱਥੋਂ ਤੋਂ ਸ਼ੁਰੂ ਹੋਈ ਹੈ। ਸੋ ਗੁਰੂ ਸਾਹਿਬ ਨੂੰ ਪੰਜ ਸਿੰਘਾਂ ਨੇ ਹੁਕਮ ਕੀਤਾ ਕਿ ਪੰਥ ਖਾਲਸਾ ਆਪ ਜੀ ਨੂੰ ਹੁਕਮ ਕਰਦਾ ਹੈ, ਗੜ੍ਹੀ ਛੱਡ ਕੇ ਨਿਕਲ ਜਾਓ, ਤਾਂ ਪੰਥ ਦਾ ਹੁਕਮ ਮੰਨਦੇ ਆ। ਸਤਿਗੁਰਾਂ ਨੇ ਗੜ੍ਹੀ ਨੂੰ ਤਿਆਗਣ ਦਾ ਫੈਸਲਾ ਕੀਤਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤਿੰਨ ਪਿਆਰਿਆਂ ਨੂੰ ਨਾਲ ਲੈ ਕਰਕੇ ਗੜ੍ਹੀ ਛੱਡਣ ਤੋਂ ਪਹਿਲਾਂ ਆਪਣੀ ਜਗ੍ਹਾ ਕਰਨਗੇ ਸ਼ਸਤਰ ਬਸਤਰ ਬਾਬਾ ਜੀਵਨ ਸਿੰਘ ਜੀ ਨੂੰ ਪਹਿਨਾਏ ਨੇ, ਇਸ ਬੁਰਜ ਵਿੱਚ ਸਬਾਇਮਾਨ ਕੀਤਾ, ਨਾਲ ਹੁਕਮ ਕੀਤਾ ਕਿ ਜੰਗ ਲੜਦਿਆਂ ਸ਼ਹੀਦ ਹੋ ਜਾਣਾ ਪਰ ਮੁਗਲਾਂ ਦੇ ਹੱਥ ਨਾ ਆਉਣਾ। ਗੁਰੂ ਸਾਹਿਬ ਗੜ੍ਹੀ ਚੋਂ ਨਿਕਲੇ ਨੇ, ਤਾੜੀ ਸਥਾਨ, ਤਾੜੀ ਸਾਹਿਬ ਵਾਲੇ ਸਥਾਨ ਤੇ ਤਾੜੀ ਮਾਰੀ ਹੈ। ਅੱਗੇ ਪਿੰਡ ਰਾਏਪੁਰ ਪਹੁੰਚੇ ਨੇ, ਉੱਥੋਂ ਦੀ ਭਜਨੀਕ ਮਾਤਾ ਸ਼ਰਨ ਕੌਰ ਜੀ ਨੂੰ ਦਰਸ਼ਨ ਦਿੱਤੇ, ਡਿਊਟੀ ਲਗਾਈ, ਮਾਤਾ ਤੇਰੇ ਛੋਟੇ ਵੀਰ ਜੀਤੇ ਜੁਝਾਰ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਸਿੰਘ ਸ਼ਹੀਦ ਹੋ ਗਏ ਨੇ, ਤੂੰ ਸੰਸਕਾਰ ਕਰਨਾ ਸਭਨਾਂ ਦਾ, ਹੁਰਮਤੀ ਨਹੀਂ ਹੋਣੀ ਚਾਹੀਦੀ। ਮੇਰੇ ਬਚਪਨ ਦੇ ਸਾਥੀ ਨੇ ਭਾਈ ਜੈਤਾ, ਬਾਬਾ ਜੀਵਨ ਸਿੰਘ ਜੀ, ਗੁਰੂ ਕੇ ਬੇਟੇ ਹੋਣ ਦਾ ਮਾਣ ਹਾਸਲ ਹੈ, ਯਾਦਗਾਰ ਰੱਖਣੀ ਹੈ, ਤੂੰ ਉਹਨਾਂ ਦਾ ਸੰਸਕਾਰ ਇਕੱਲਿਆਂ ਦਾ ਕਰਨਾ ਹੈ, ਜਿਸ ਜਗ੍ਹਾ ਤੇ ਹੋਣਗੇ ਕਰ ਦੇਣਾ। ਮਾਤਾ ਕਹਿਣ ਲੱਗੇ, ਸਤਿਗੁਰੂ ਮੈਨੂੰ ਉਹਨਾਂ ਦੀ ਦੇਹ ਦੀ ਪਹਿਚਾਣ ਕਿੱਦਾਂ ਹੋਵੇਗੀ? ਤਾਂ ਸਤਿਗੁਰਾਂ ਨੇ ਕਿਹਾ ਕਿ ਭਾਈ ਤੇਰੇ ਤੋਂ ਉਹਨਾਂ ਦੀ ਦੇਹ ਨਹੀਂ ਚੱਕ ਹੋਣੀ, ਜਿਸ ਜਗ੍ਹਾ ਤੇ ਹੋਣਗੇ ਸੰਸਕਾਰ ਕਰ ਦੇਣਾ। ਐਨਾ ਬਚਨ ਕਰਕੇ ਸਤਿਗੁਰੂ ਮਾਛੀਵਾੜਾ ਰਵਾਨਾ ਹੋ ਗਏ ਨੇ ਤੇ ਮਾਤਾ ਸ਼ਰਨ ਕੌਰ ਜੀ ਜੰਗ ਦੀ ਸਮਾਪਤੀ ਦੀ ਉਡੀਕ ਕਰਨ ਲੱਗੇ ਤੇ ਨੌ ਪੋਹ ਨੂੰ ਅੰਤ ਕੇਲਾ ਗੜ੍ਹ ਮੇ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗ ਦੀਨ।
ਵਜ਼ੀਦਾ ਅਤ ਪ੍ਰਸੰਨ ਪਿਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸ਼ੀਸ਼ ਲੈ ਖੁਸ਼ੀ ਕਰਨ ਰਿੰਦ। ਸਰਹੰਦ ਦਾ ਵਜ਼ੀਰ ਖਾਨ ਗੜ੍ਹੀ ਤੇ ਕਾਬਜ ਹੋ ਕਰਕੇ ਬਾਬਾ ਜੀਵਨ ਸਿੰਘ ਜੀ ਨੂੰ ਲੜਦਿਆਂ ਦੇਖ ਸਮਝਦਾ ਹੈ ਗੁਰੂ ਸਾਹਿਬ ਲੜ ਰਹੇ ਨੇ ਤੇ ਕਲਗੀ ਸ਼ੀਸ਼ ਤੇ ਲੱਗੀ ਹੋਈ ਹੈ, ਸਰੀਰ ਛੰਨੀ ਛੰਨੀ ਕਰ ਦਿੰਦਾ ਹੈ, ਬਾਬਾ ਜੀਵਨ ਸਿੰਘ ਜੀ ਨੂੰ ਸ਼ਹੀਦ ਕਰ ਦਿੰਦਾ, ਸਮਝਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲਿਆ। ਕਲਗੀ ਲੱਗਿਆ ਸ਼ੀਸ਼ ਕੱਟ ਕੇ ਦਿੱਲੀ ਰਵਾਨਾ ਹੁੰਦਾ ਤੇ ਦਿੱਲੀ ਜਾ ਕੇ ਵੱਡੇ ਇਨਾਮ ਪ੍ਰਾਪਤ ਕਰਾਂਗਾ। ਪਰ ਉੱਥੇ ਜਾ ਕਰਕੇ ਔਰੰਗਜ਼ੇਬ ਦਰਬਾਰ 'ਚ ਸ਼ਨਾਖਤ ਹੁੰਦੀ ਹੈ, ਉਹ ਕਹਿੰਦੇ ਸ਼ੀਸ਼ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ, ਉਹਨਾਂ ਸਿੱਖ ਭਾਈ ਜੈਤਾ ਬਾਬਾ ਜੀਵਨ ਸਿੰਘ ਜੀ ਦਾ। ਇਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਇਸ ਬੁਰਜ ਵਿੱਚ ਦਿੱਤੀ, ਗੁਰੂ ਸਾਹਿਬ ਨੂੰ ਸੁਰੱਖਿਅਤ ਗੜ੍ਹੀ ਚੋਂ ਕੱਢਿਆ। ਸੋ ਆਪ ਵਡਭਾਗੀ ਹੋ। ਮਾਤਾ ਸ਼ਰਨ ਕੌਰ ਜੀ ਨੇ ਫਿਰ ਗੁਰੂ ਸਾਹਿਬ ਦੇ ਹੁਕਮ ਦੇ ਨਾਲ ਅਠੱਤੀ ਸਿੰਘ ਦੋ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਕੀਤਾ ਹੈ ਤੇ ਬਾਬਾ ਜੀਵਨ ਸਿੰਘ ਜੀ ਦੇ ਧੜ ਦਾ ਸੰਸਕਾਰ ਇਸ ਬੁਰਜ ਵਿੱਚ ਹੋਇਆ। ਆਪ ਵਡਭਾਗੀ, ਸੱਤ ਮੰਜ਼ਿਲਾ ਇਮਾਰਤ ਸੰਗਤ ਦੇ ਸਹਿਯੋਗ ਨਾਲ ਬਣੀ ਹੈ ਭਾਈ। ਲੋਕਲ ਪ੍ਰਬੰਧਕ ਕਮੇਟੀ ਪ੍ਰਬੰਧ ਪ੍ਰਬੰਧ ਚਲਾਉਂਦੀ ਹੈ, ਬਾਬਾ ਧਰਮ ਸਿੰਘ ਖਾਲਸਾ ਪ੍ਰਬੰਧ ਸੇਵਾ ਕਰਦੇ ਨੇ। ਸੋ ਆਪਣੀ ਕਮਾਈਆਂ ਚੋਂ ਤਿਲ ਫੁੱਲ ਪਾ ਕੇ ਆਪਣੀ ਯਾਤਰਾ ਸਫਲ ਕਰੋ। ਇਤਿਹਾਸ ਸੁਣਾਉਂਦਿਆਂ ਗਲਤੀ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦ ਲੈ ਲਿਓ ਭਾਈ। ਚੜ੍ਹਦੀ ਕਲਾ ਸਤਿਗੁਰੂ ਬਖਸ਼ਣ, ਪਰਿਵਾਰਾਂ ਨੂੰ ਤਰੱਕੀਆਂ ਬਖਸ਼ਣ।